Gds news channel ਦੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋਸਤੋ, ਲੋਕ ਸਭਾ ਚੋਣਾਂ ਦਾ ਬਿਗਲ ਵੱਜ ਗਿਆ ਏ ਤੇ ਹਰ ਪਾਰਟੀ ਸਰਗਰਮ ਹੋ ਚੁੱਕੀ ਏ। ਹਰ ਪਾਰਟੀ ਨੇ ਆਪਣਾ ਉਮੀਦਵਾਰ ਜਿਹੜਾ ਏ ਹੌਲੀ-ਹੌਲੀ ਚੋਣ ਮੈਦਾਨ ਦੇ ਵਿੱਚ ਉਤਾਰਨਾ ਸ਼ੁਰੂ ਕਰ ਦਿੱਤਾ ਏ। ਇਸੇ ਤਰ੍ਹਾਂ ਗੱਲ ਕਰੀਏ ਤਾਂ ਬੀਜੇਪੀ ਨੇ ਵੀ ਆਪਣਾ ਉਮੀਦਵਾਰ ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਉਤਾਰ ਦਿੱਤਾ ਹੈ ਸਰਦਾਰ ਮਨਜੀਤ ਸਿੰਘ ਮੰਨਾ ਮੀਆਂਵਿੰਡ ਨੂੰ, ਜਿਹੜੇ ਤਿੰਨ ਵਾਰ ਵਿਧਾਇਕ ਰਹਿ ਚੁੱਕੇ ਨੇ, ਇੱਕ ਵਾਰ ਸੰਸਦੀ ਸਕੱਤਰ ਰਹਿ ਚੁੱਕੇ ਨੇ। ਆਓ ਉਹਨਾਂ ਦੇ ਨਾਲ ਆਪਾਂ ਗੱਲਬਾਤ ਕਰਦੇ। ਇੱਥੇ ਮੈਂ ਇੱਕ ਦੱਸਣਾ ਚਾਹੁੰਦਾ ਹਾਂ, ਕਈਆਂ ਪਾਰਟੀਆਂ ਨੇ ਵਾਅਦਾ ਕੀਤਾ ਸੀ, ਅਸੀਂ ਜਿਹੜਾ ਡਿਪਟੀ ਸੀਐਮ ਆ ਉਹ ਅਸੀਂ ਐਸਸੀ ਸਮਾਜ ਦੇ ਵਿੱਚੋਂ ਦਵਾਂਗੇ, ਪਰ ਅਜੇ ਤੱਕ ਉਹ ਜਿਹੜਾ ਵਾਅਦਾ ਹੈ ਉਹਨਾਂ ਪਾਰਟੀਆਂ ਨੇ ਪੂਰਾ ਨਹੀਂ ਕੀਤਾ। ਪਰ ਇੱਥੇ ਬੀਜੇਪੀ ਨੇ ਇੱਕ ਵੱਡਾ ਭਰੋਸਾ ਜਤਾਇਆ ਹੈ, ਐਸਸੀ ਸਮਾਜ ਦਾ ਵਿਧਾਇਕ ਜਿਹੜਾ ਤਿੰਨ ਵਾਰ ਵਿਧਾਇਕ ਰਹਿ ਚੁੱਕਾ ਹੈ, ਇੱਕ ਵਾਰ ਸੰਸਦੀ ਸਕੱਤਰ ਰਹਿ ਚੁੱਕਾ ਹੈ, ਉਹਨਾਂ ਨੂੰ ਚੋਣ ਮੈਦਾਨ ਦੇ ਵਿੱਚ ਉਤਾਰ ਦਿੱਤਾ ਹੈ। ਬਹੁਤ ਵੱਡਾ ਭਰੋਸਾ ਜਤਾਇਆ ਹੈ। ਆਪਾਂ ਗੱਲਬਾਤ ਕਰਾਂਗੇ ਮੀਆਂਵਿੰਡ ਸਾਹਿਬ ਦੇ ਨਾਲ ਕਿ ਕਿੱਦਾਂ ਉਹ ਦੇਖਦੇ ਨੇ। ਆਓ ਸਾਰੀ ਆਪਾਂ ਗੱਲਬਾਤ ਕਰਦੇ ਹਾਂ। ਸਰ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ।
Thank you ਜਥੇਦਾਰ ਜੀ, ਮਿਹਰਬਾਨੀ, ਧੰਨਵਾਦ।
ਸਰ, ਪਾਰਟੀ ਨੇ ਵੱਡਾ ਭਰੋਸਾ ਕਰਕੇ ਤੁਹਾਨੂੰ ਇਹ ਟਿਕਟ ਦੇ ਨਾਲ ਨਵਾਜਿਆ, ਕਿੱਦਾਂ ਦੇਖਦੇ ਜੋ?
ਮੈਂ ਤਾਂ ਸ਼ੁਕਰਗੁਜ਼ਾਰ ਹਾਂ ਜੀ ਅਕਾਲ ਪੁਰਖ ਦਾ, ਸੱਚੇ ਪਾਤਸ਼ਾਹ ਜੀ ਦਾ, ਕਿ ਜਿਨ੍ਹਾਂ ਨੇ ਇੱਕ ਬਹੁਤ ਹੀ ਨਿਮਾਣੇ ਜਿਹੇ ਗਰੀਬ ਨੂੰ ਐਡਾ ਵੱਡਾ ਮਾਣ ਬਖਸ਼ਿਆ, ਤੇ ਉਹਦੇ ਨਾਲ ਨਾਲ ਸਮੁੱਚੀ ਹਾਈ ਕਮਾਂਡ ਦਾ ਧੰਨਵਾਦ ਕਰਦਾ, ਜਿਹਦੇ ਵਿੱਚ ਸਾਡੇ ਪ੍ਰਧਾਨ ਮੰਤਰੀ ਮੋਦੀ ਸਾਹਿਬ, ਸਾਡੇ ਅਮਿਤ ਸ਼ਾਹ ਜੀ, ਸਾਡੇ ਪਾਰਟੀ ਪ੍ਰਧਾਨ ਜੇਪੀ ਨੱਡਾ ਜੀ, ਸਾਡੇ ਪੰਜਾਬ ਦੇ ਇੰਚਾਰਜ ਵਿਜੇ ਰੂਪਾਨੀ ਜੀ, ਸਾਡੇ ਪੰਜਾਬ ਦੇ ਪ੍ਰਧਾਨ ਸੁਨੀਲ ਜਾਖੜ ਜੀ, ਸਾਡੇ ਪੰਜਾਬ ਦੇ ਸੰਗਠਨ ਮਹਾਮੰਤਰੀ ਸ਼੍ਰੀ ਨਵਾਜ਼ ਸ਼ਲੂ ਜੀ ਤੇ ਸਮੁੱਚੀ ਹਾਈ ਕਮਾਂਡ ਦਾ ਮੈਂ ਜਿੱਥੇ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦਾ ਕਿ ਉਹਨਾਂ ਨੇ ਬਹੁਤ ਵੱਡਾ ਇੱਕ ਮਾਣ ਬਖਸ਼ਿਆ। ਇੱਕ ਜਨਰਲ ਸੀਟ ਤੇ ਇੱਕ ਐਸਸੀ ਭਾਈਚਾਰੇ ਦੇ ਇੱਕ ਨਿਮਾਣੇ ਜਿਹੇ ਆਗੂ ਨੂੰ ਜਿਹੜਾ ਵਾ ਉਹਨਾਂ ਨੇ ਇਹ ਸੀਟ ਦੇ ਕੇ ਨਵਾਜਿਆ। ਮੇਰੇ ਕੋਲ ਤਾਂ ਕੋਈ ਇਹੋ ਜਿਹੇ ਸ਼ਬਦ ਨਹੀਂ ਹੈਗੇ ਕਿ ਮੈਂ ਜਿਨ੍ਹਾਂ ਨਾਲ ਹਾਈ ਕਮਾਂਡ ਦਾ ਧੰਨਵਾਦ ਕਰ ਸਕਾਂ। ਤੇ ਮੈਂ ਜਿੱਥੇ ਹਾਈ ਕਮਾਂਡ ਦਾ ਧੰਨਵਾਦ ਵੀ ਕਰਦਾ, ਉਹਨਾਂ ਨੂੰ ਵਿਸ਼ਵਾਸ ਵੀ ਦਿਵਾਉਣਾ ਕਿ ਆਪਣੇ ਸਾਰੇ ਵਰਕਰਾਂ ਦੇ ਨਾਲ, ਆਪਣੇ ਜ਼ਿੰਮੇਵਾਰ ਆਗੂ ਸਾਹਿਬਾਨਾਂ ਦੇ ਨਾਲ, ਆਪਣੇ ਭਾਈਚਾਰੇ ਦੇ ਵੀਰਾਂ ਨੂੰ ਨਾਲ ਲੈ ਕੇ ਦਿਨ ਰਾਤ ਮਿਹਨਤ ਕਰਕੇ ਤਕੜੇ ਹੋ ਕੇ ਇਹ ਸੀਟ ਜਿਹੜੀ ਜਿੱਤ ਕੇ ਅਸੀਂ ਮੋਦੀ ਸਾਹਿਬ ਦੀ ਝੋਲੀ 'ਚ ਪਾਵਾਂਗੇ।
ਸਰ, ਜਿੱਥੇ ਲਾਲਜੀਤ ਸਿੰਘ ਭੁੱਲਰ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ, ਉਹ ਪੱਟਾਂ ਤੇ ਥਾਪੀਆਂ ਮਾਰਦੇ ਸੀਗੇ, ਮੇਰੇ ਕੱਦ ਦਾ ਉਮੀਦਵਾਰ ਚੋਣ ਮੈਦਾਨ ਦੇ ਵਿੱਚ ਨਹੀਂ ਉਤਰਦਾ, ਸਾਰੀਆਂ ਪਾਰਟੀਆਂ ਮੇਰੇ ਤੋਂ ਡਰ ਚੁੱਕੀਆਂ ਨੇ। ਕਿੱਦਾਂ ਦੇਖਦੇ ਜੋ?
ਇਹ ਤਾਂ ਬਹੁਤ ਵੱਡਾ ਜਿਹੜਾ ਹੰਕਾਰ ਦੀ ਗੱਲ ਆ। ਇਹ ਅੱਠ ਗੁਰੂ ਸਾਹਿਬਾਨਾਂ ਦੀ ਚਰਨ ਛੋਹ ਪਵਿੱਤਰ ਧਰਤੀ ਆ ਖਡੂਰ ਸਾਹਿਬ।
ਇੱਥੇ ਜਿੰਨੇ ਵੀ ਕਿਸੇ ਨੇ ਹੰਕਾਰ ਕੀਤਾ ਨਾ, ਉਹ ਹਮੇਸ਼ਾ ਹੀ ਘਾਟੇ 'ਚ ਗਿਆ। ਇੱਥੇ ਤੇ ਨਿਉਏ ਹੋ ਕੇ ਇੱਥੇ ਆਪਾਂ ਕੁਝ ਨਾ ਕੁਝ ਪ੍ਰਾਪਤ ਕਰ ਸਕਦੇ ਹਾਂ। ਮੈਂ ਸਮਝਣਾ ਕਿ ਇਹੋ ਜਿਹੀਆਂ ਗੱਲਾਂ, ਜੇ ਅੱਜ ਉਹਨਾਂ ਨੂੰ ਸੱਤਾ ਦਾ ਨਸ਼ਾ ਵਾ, ਤੇ ਉਹ ਲੋਕਾਂ ਨੇ ਦੱਸ ਦੇਣਾ ਇਹਨਾਂ ਨੂੰ ਕਿ ਇਹ ਜਿਹੜੀਆਂ ਥਾਪੀਆਂ ਮਾਰਦੇ ਨੇ, 4 ਤਰੀਕ ਨੂੰ ਸਾਰਾ ਰਿਜ਼ਲਟ ਸਾਹਮਣੇ ਆ ਜਾਣਾ ਕਿ ਲੋਕ ਕੀ ਚਾਹੁੰਦੇ ਨੇ, ਕਿ ਲੋਕਾਂ ਨੇ ਇੱਕ ਵਾਰੀ ਧੋਖਾ ਖਾ ਲਿਆ, ਹੁਣ ਨਹੀਂ ਲੋਕ ਧੋਖਾ ਖਾਣਗੇ। ਬੜਾ ਲੋਕਾਂ ਨਾਲ ਇਹਨਾਂ ਨੇ ਝੂਠ ਬੋਲਿਆ, ਬੜਾ ਫਰੇਬ ਕੀਤਾ, ਧੋਖਾ ਕੀਤਾ, ਅਸੀਂ ਆਹ ਕਰ ਦਿਆਂਗੇ, ਜੇ ਕਰ ਦਿਆਂਗੇ, ਉਹ ਕਰ ਦਿਆਂਗੇ, ਪਰ ਕੀਤਾ ਕੁਛ ਨਹੀਂ। ਅੱਜ ਲੋਕ ਤਾਂ ਸਮੇਂ ਦੀ ਉਡੀਕ 'ਚ ਆ ਕਿ ਕਿਹੜਾ ਵੇਲਾ ਵੋਟਾਂ ਦਾ ਸਮਾਂ ਆਵੇ ਤੇ ਅਸੀਂ ਇਹਨਾਂ ਲੋਕਾਂ ਨੂੰ ਸਬਕ ਸਿਖਾਈਏ ਕਿ ਤੁਸੀਂ ਕਿਵੇਂ ਸਾਡੇ ਨਾਲ ਧੋਖਾ ਕੀਤਾ ਸੀ ਤੇ ਅੱਜ ਲੋਕ ਜਿਹੜੇ ਆ ਤੁਹਾਡੇ ਤੋਂ ਪਾਸੇ ਹੋ ਗਏ ਨੇ। ਅੱਜ ਲੋਕ ਤੁਹਾਨੂੰ ਚੰਗੀ ਤਰ੍ਹਾਂ ਸਬਕ ਜਿਹੜਾ ਵਾ ਉਹ ਸਿਖਾਉਣ ਵਾਸਤੇ ਹੀ ਤਿਆਰ ਬਰ ਤਿਆਰ ਬੈਠੇ ਨੇ।
ਮੰਨਾ ਸਾਹਿਬ, ਇੱਥੇ ਮੈਂ ਇੱਕ ਵੱਡੀ ਸਾਰੀ ਗੱਲ ਕਰਦਾ ਹਾਂ ਕਿ ਜਦੋਂ ਉਹਨਾਂ ਦੇ ਨਾਲ ਗੱਲਬਾਤ ਕਰੀਦੀ ਆ ਤੇ ਉਹ ਕਹਿੰਦੇ ਆ ਕਿ ਇਹਨਾਂ ਨੂੰ ਤਾਂ ਲੋਕਾਂ ਨੇ ਪਿੰਡਾਂ ਦੇ ਵਿੱਚ ਵੜਨ ਨਹੀਂ ਦੇਣਾ, ਕਿਸਾਨਾਂ ਨੂੰ ਤਾਂ ਇਹਨਾਂ ਨੇ ਬਾਰਡਰ ਦੇ ਉੱਤੇ ਬਿਠਾਇਆ ਹੋਇਆ। ਕਿੱਦਾਂ ਉਹਨਾਂ ਕਿਸਾਨਾਂ ਨੂੰ ਭਰੋਸੇ ਵਿੱਚ ਲਿਆ ਜਾਵੇਗਾ ਤੇ ਐਸਸੀ ਸਮਾਜ ਨੂੰ ਕਿੱਦਾਂ ਭਰੋਸੇ ਦੇ ਵਿੱਚ ਲਿਆ ਜਾਵੇਗਾ?
ਐਸਸੀ ਸਮਾਜ ਤੇ ਸਾਡਾ ਅੱਜ ਜਿਵੇਂ ਆਪਾਂ ਗੱਲ ਕਰ ਲਈਏ ਕਿ ਉਹਨਾਂ ਵੀਰਾਂ ਨੂੰ ਇੰਨਾ ਕੁ ਖੁਸ਼ੀ ਆ, ਚਾਅ ਵਾ, ਉਤਸ਼ਾਹ ਵਾ ਕਿ ਸਾਡੇ ਇੱਕ ਐਸਸੀ ਸਮਾਜ ਦੇ ਭਰਾ ਨੂੰ ਅੱਜ ਪਾਰਟੀ ਨੇ ਬੜਾ ਵੱਡਾ ਮਾਣ ਦਿੱਤਾ। ਉਹ ਲੋਕ ਤਾਂ ਪਾਰਟੀ ਪੱਧਰ ਤੋਂ ਉੱਪਰ ਉੱਠ ਕੇ ਵੀ ਅੱਜ ਸਾਨੂੰ ਇਹ ਗੱਲ ਕਹਿ ਰਹੇ ਕਿ ਅਸੀਂ ਜੇ ਪਾਰਟੀ ਨੇ ਸਾਡੇ ਭਰਾ ਨੂੰ ਮਾਣ ਦਿੱਤਾ ਤੇ ਅਸੀਂ ਭਰਾ ਦੀ ਡਟ ਕੇ ਮਦਦ ਕਰਾਂਗੇ। ਦੂਜੀ ਗੱਲ ਕਿਸਾਨਾਂ ਦੀ, ਮੈਂ ਕਿਸਾਨ ਵੀਰਾਂ ਨੂੰ ਵੀ ਹੱਥ ਜੋੜ ਕੇ ਬੇਨਤੀ ਕਰੂੰਗਾ ਕਿ ਉਹ ਵੀ ਸਾਡੇ ਭਰਾ ਨੇ। ਆਪਾਂ ਸਾਰੇ ਰਲ ਮਿਲ ਕੇ ਤਕੜੇ ਹੋ ਕੇ ਜੇ ਪੰਜਾਬ ਦਾ ਭਲਾ ਚਾਹੁੰਦੇ ਆ, ਜੇ ਕਿਸਾਨਾਂ ਦਾ ਭਲਾ ਚਾਹੁੰਦੇ ਆ, ਗਰੀਬਾਂ ਦਾ ਭਲਾ ਚਾਹੁੰਦੇ ਆ, ਤੇ ਸਾਨੂੰ ਸਾਰਿਆਂ ਨੂੰ ਡਟ ਕੇ ਭਾਰਤੀ ਜਨਤਾ ਪਾਰਟੀ ਦੀ ਮਦਦ ਕਰਨੀ ਚਾਹੀਦੀ ਆ, ਕਿਉਂਕਿ ਲੋਕਾਂ ਨੇ ਮਨ ਬਣਾ ਲਿਆ। ਸਾਰੇ ਹਿੰਦੁਸਤਾਨ ਦੇ ਲੋਕਾਂ ਨੇ ਇਹ ਪੱਕੀ ਮਨ 'ਚ ਗੰਢ ਬੰਨ੍ਹ ਲਈ ਆ ਕਿ ਤੀਜੀ ਵਾਰੀ ਮੋਦੀ ਸਾਹਿਬ ਨੂੰ ਫਿਰ ਅਸੀਂ ਪ੍ਰਧਾਨ ਮੰਤਰੀ ਬਣਾਉਣਾ। ਤੇ ਵੀਰੋ, ਜੇ ਮੋਦੀ ਸਾਹਿਬ ਪ੍ਰਧਾਨ ਮੰਤਰੀ ਤੀਜੀ ਵਾਰੀ ਬਣਨ ਜਾ ਰਹੇ ਨੇ, ਤੇ ਜੇ ਸਾਡਾ ਪੰਜਾਬ ਦਾ ਉੱਥੇ ਕੋਈ ਨੁਮਾਇੰਦਾ ਨਾ ਹੋਊਗਾ ਤੇ ਸਾਡੀ ਗੱਲ ਕੌਣ ਕਰੂਗਾ ਉੱਥੇ? ਮੈਂ ਇਹਨਾਂ ਵੀਰਾਂ ਨੂੰ ਵੀ ਹੱਥ ਜੋੜ ਕੇ ਬੇਨਤੀ ਕਰੂੰਗਾ ਕਿ ਆਪਾਂ ਵੱਧ ਤੋਂ ਵੱਧ ਜਿਹੜੇ ਨੁਮਾਇੰਦੇ ਆ, ਆਪਾਂ ਪੰਜਾਬ ਦੇ ਵਿੱਚੋਂ ਭੇਜੀਏ ਤਾਂ ਕਿ ਉੱਥੇ ਉਹ ਸਾਡੀ ਗੱਲ ਕਰ ਸਕਣ, ਕਿਉਂਕਿ ਪੰਜਾਬ ਜਿਹੜਾ ਸਟੇਟ ਆ, ਬਾਰਡਰ ਦਾ ਏਰੀਆ ਵਾ, ਇਸ ਕਰਕੇ ਇੱਥੇ ਬੜੀਆਂ ਵੱਡੀਆਂ ਸਮੱਸਿਆਵਾਂ ਨੇ, ਇੱਥੇ ਬਾਰਡਰ ਦੇ ਬੜੇ ਵੱਡੇ ਮਸਲੇ ਨੇ ਤੇ ਖਾਸ ਕਰਕੇ ਇੱਕ ਸਭ ਤੋਂ ਵੱਡਾ ਜਿਹੜਾ ਮਸਲਾ ਵਾ ਇੱਥੇ ਨਸ਼ਿਆਂ ਦਾ ਮਸਲਾ। ਨਸ਼ਿਆਂ ਦਾ ਅੱਜ ਛੇਵਾਂ ਦਰਿਆ ਜਿਹੜਾ ਬੜਾ ਤੇਜ਼ੀ ਨਾਲ ਵਗ ਰਿਹਾ, ਉਹ ਸਾਨੂੰ ਠੰਮਣ ਦੀ ਲੋੜ ਆ। ਉਹ ਤਾਂ ਹੀ ਠੰਮ ਸਕਦਾ ਜੇਕਰ ਇੱਥੇ ਭਾਰਤੀ ਜਨਤਾ ਪਾਰਟੀ ਦਾ ਰਾਜ ਹੋਊਗਾ। ਸੋ ਮੇਰੀ ਕਿਸਾਨ ਵੀਰਾਂ ਨੂੰ ਵੀ ਬੇਨਤੀ ਹੈ ਕਿ ਆਪਾਂ ਤਕੜੇ ਹੋ ਕੇ ਪੰਜਾਬ ਦੇ ਵਿੱਚ ਵੀ ਭਾਰਤੀ ਜਨਤਾ ਪਾਰਟੀ ਨੂੰ ਸੇਵਾ ਕਰਨ ਦਾ ਮੌਕਾ ਦਈਏ ਤਾਂ ਕਿ ਸਾਡੇ ਪੰਜਾਬ ਦਾ ਭਲਾ ਹੋ ਸਕੇ, ਪੰਜਾਬ 'ਚ ਚੰਗੀ ਇੰਡਸਟਰੀ ਆ ਸਕੇ, ਪੰਜਾਬ 'ਚੋਂ ਨਸ਼ਾ ਖਤਮ ਹੋ ਸਕੇ, ਪੰਜਾਬ 'ਚੋਂ ਗੈਂਗਸਟਰ ਖਤਮ ਹੋ ਸਕਣ, ਪੰਜਾਬ 'ਚੋਂ ਜਿਹੜੀ ਆ ਰੋਜ਼ ਕਿਤੇ ਨਾ ਕਿਤੇ ਗੋਲੀ ਚੱਲਦੀ, ਉਹ ਖਤਮ ਹੋ ਸਕੇ।
ਮੀਆਂਵਿੰਡ ਸਾਹਿਬ, ਬਾਰਡਰ ਬੈਲਟ ਹੈ ਤਾਂ ਬਹੁਤ ਵੱਡੀਆਂ ਚੁਣੌਤੀਆਂ ਰਹਿਣਗੀਆਂ, ਕਿਉਂਕਿ ਦਰਿਆਈ ਇਲਾਕਾ ਹੈ। ਪਿੱਛੇ ਜਿਹੇ ਵੀ ਬੰਨ੍ਹ ਟੁੱਟ ਕੇ ਕਿਸਾਨਾਂ ਦੀਆਂ ਬਹੁਤ ਜ਼ਿਆਦੀਆਂ ਜਿਹੜੀਆਂ ਫਸਲਾਂ ਨੇ ਉਹ ਤਬਾਹ ਹੋ ਚੁੱਕੀਆਂ ਨੇ।
ਤੇ ਇਸ ਕਰਕੇ ਹੋਰ ਵੀ ਇਹ, ਜਿੱਦਾਂ ਆਏ ਦਿਨ ਨਿੱਤ ਡਰੋਨ ਜਿਹੜੇ ਨੇ ਇੱਧਰ ਉਤਾਰੇ ਜਾਂਦੇ ਨੇ, ਡਰੋਨ ਆਉਂਦੇ ਨੇ, ਨਸ਼ੇ ਦੀ ਬੜੀ ਭਰਮਾਰ ਹੈ ਇਸ ਏਰੀਏ 'ਚ ਤੇ ਹਲਕਾ ਵੀ ਬਹੁਤ ਵੱਡਾ ਏ, ਬਹੁਤ ਵੱਡੀਆਂ ਚੁਣੌਤੀਆਂ ਰਹਿਣਗੀਆਂ ਸਾਹਮਣੇ, ਕਿੱਦਾਂ ਦੇਖਦੇ ਜੋ?
ਮੈਂ ਤਾਂ ਫਿਰ ਉਹੀ ਬੇਨਤੀ ਕਰਦਾ ਜੀ, ਕੋਈ ਵੱਡੀਆਂ ਚੁਣੌਤੀਆਂ ਨਹੀਂ, ਗੁਰੂ ਨੇ ਕਿਰਪਾ ਕੀਤੀ ਆ, ਬੜੇ ਲੰਮੇ ਸਮੇਂ ਤੋਂ ਲੋਕਾਂ ਦੀ ਸੇਵਾ ਕਰ ਰਹੇ ਹਾਂ, ਲੋਕਾਂ ਦੀਆਂ ਸਮੱਸਿਆਵਾਂ ਦਾ ਪਤਾ, ਲੋਕਾਂ ਦੇ ਕੰਮ ਕਰਾਉਣ ਦਾ ਪਤਾ, ਕਿਵੇਂ ਕਰਾਉਣੇ ਨੇ ਜੀ। ਸੋ ਮੇਰੀ ਤਾਂ ਇਹੀ ਹੱਥ ਜੋੜ ਕੇ ਸਾਰੇ ਹਲਕਾ ਖਡੂਰ ਸਾਹਿਬ ਦੇ ਲੋਕਾਂ ਨੂੰ ਨਹੀਂ, ਪੂਰੇ ਪੰਜਾਬ ਦੇ ਵੋਟਰਾਂ ਨੂੰ ਇਹ ਬੇਨਤੀ ਆ ਕਿ ਆਪਾਂ ਤਕੜੇ ਹੋ ਕੇ ਭਾਰਤੀ ਜਨਤਾ ਪਾਰਟੀ ਦਾ ਸਾਥ ਦਈਏ, ਪੰਜਾਬ ਦਾ ਭਲਾ ਕਰਵਾਈਏ, ਪੰਜਾਬ 'ਚ ਚੰਗੀ ਇੰਡਸਟਰੀ ਲੈ ਕੇ ਆਈਏ। ਬਾਰਡਰ ਤੇ ਜੋ ਮੁਸ਼ਕਲਾਂ ਨੇ, ਜਿਵੇਂ ਕਿਸਾਨਾਂ ਦੀ ਜਿਹੜੀ ਤਾਰ ਤੋਂ ਪਾਰ ਜ਼ਮੀਨ ਆ, ਉਹਦੇ 'ਚ ਜਾਣਾ ਆਉਣਾ ਬੜਾ ਮੁਸ਼ਕਲ ਆ, ਉਹਨਾਂ ਨੂੰ ਮੁਆਵਜ਼ੇ ਦੀ ਬੜੀ ਮੁਸ਼ਕਲ ਆਉਂਦੀ ਆ। ਜੇ ਕੋਈ ਸਾਡਾ ਪਾਰਟੀ ਦਾ ਨੁਮਾਇੰਦਾ ਉੱਥੇ ਹੋਊਗਾ, ਉਹਦੀ ਗੱਲ ਜਿਹੜੀ ਉੱਥੇ ਸਹੀ ਤਰੀਕੇ ਨਾਲ ਸੁਣੀ ਜਾਊਗੀ, ਉਹ ਵੱਧ ਤੋਂ ਵੱਧ ਜਿਹੜੇ ਇੱਥੇ ਆ ਉਹ ਡਿਵੈਲਪਮੈਂਟ ਜਿਹੜੇ ਆ ਕਰਵਾ ਸਕਦਾ, ਲੋਕਾਂ ਦੇ ਮਸਲੇ ਜਿਹੜੇ ਆ ਉਹ ਹੱਲ ਕਰਵਾ ਸਕਦਾ। ਸੋ ਮੇਰੀ ਬੇਨਤੀ ਹੈ ਕਿ ਆਪਾਂ ਬੀਜੇਪੀ ਦੇ ਨੁਮਾਇੰਦਿਆਂ ਨੂੰ ਜਿਤਾ ਕੇ ਜਿਹੜਾ ਵਾ ਉਹ ਆਪਾਂ ਪਾਰਲੀਮੈਂਟ ਦੇ ਵਿੱਚ ਭੇਜੀਏ।
ਮਿਆਂਵਿੰਡ ਸਾਹਿਬ, ਪ੍ਰਤਾਪ ਸਿੰਘ ਬਾਜਵਾ ਦਾ ਇੱਕ ਨਿੱਜੀ ਚੈਨਲ ਤੇ ਜਵਾਬ ਕਿੰਨਲ ਦੀ ਉਹਨਾਂ ਦੀ ਇੱਕ ਗੱਲ ਨਿਕਲ ਕੇ ਬਾਹਰ ਆਉਂਦੀ ਹੈ। ਉਹਨਾਂ ਦਾ ਬੜਾ ਵੱਡਾ ਇੱਕ ਸਵਾਲ ਹੈ ਰਵਨੀਤ ਬਿੱਟੂ ਨੂੰ ਲੈ ਕੇ, ਕਹਿੰਦੇ ਟਿਕਟ ਤੇ ਇਹਨੂੰ ਮਿਲ ਗਈ ਏ, ਪਰ ਇਹ ਜਿੱਤ ਨਹੀਂ ਪਾਊਗਾ, ਮੇਰੇ ਨਾਲ ਸ਼ਰਤ ਲਾ ਲਓ।
ਇਹ ਤਾਂ ਕਹਿਣ ਦੀਆਂ ਗੱਲਾਂ ਨੇ, ਇਹ ਤਾਂ ਲੋਕਾਂ ਨੇ ਵੇਖਣਾ, ਕਿਉਂਕਿ ਲੋਕਾਂ ਨੇ ਅੱਜ ਮਨ ਇਹ ਬਣਾ ਲਏ ਨੇ ਕਿ ਅਸੀਂ ਮੋਦੀ ਸਾਹਿਬ ਦੀ ਸਰਕਾਰ ਦਾ ਹਿੱਸਾ ਬਣਨਾ। ਸੋ ਲੋਕਾਂ ਨੇ ਇਹ ਮੋਦੀ ਸਾਹਿਬ ਦੇ ਮੂੰਹ ਨੂੰ ਵੋਟਾਂ ਪਾਉਣੀਆਂ ਵਾ। ਲੋਕਾਂ ਨੇ ਇਹ ਪੱਕੀ ਧਾਰਨਾ ਮਨ ਦੇ ਵਿੱਚ ਇੱਕ ਗੰਢ ਬੰਨ੍ਹ ਲਈ ਆ ਕਿ ਤੀਜੀ ਵਾਰੀ ਮੋਦੀ ਸਾਹਿਬ ਨੂੰ ਪ੍ਰਧਾਨ ਮੰਤਰੀ ਬਣਾਉਣਾ, ਕਿਉਂਕਿ ਜੋ 5 ਸਾਲਾਂ ਦੇ ਵਿੱਚ ਵਿਕਾਸ ਹੋਇਆ, ਜੋ ਸਾਡਾ ਹਿੰਦੁਸਤਾਨ ਦੁਨੀਆ ਦੇ ਵਿੱਚ ਪੰਜਵੇਂ ਨੰਬਰ ਤੇ ਆ ਗਿਆ, ਤੇ ਮੋਦੀ ਸਾਹਿਬ ਨੇ ਇਹ ਐਲਾਨ ਕਰ ਦਿੱਤਾ ਕਿ ਆਉਣ ਵਾਲੇ 5 ਸਾਲਾਂ 'ਚ ਮੈਂ ਦੇਸ਼ ਨੂੰ ਤੀਜੇ ਨੰਬਰ ਤੇ ਲੈ ਕੇ ਆਉਣਾ। ਲੋਕ ਅੱਜ ਮੋਦੀ ਸਾਹਿਬ ਨੂੰ ਦੇਖ ਰਹੇ ਨੇ।
ਮੰਨਾ ਸਾਹਿਬ, ਕਾਫੀ ਸਮਾਂ ਤੁਸੀਂ ਸਿਆਸਤ ਦੇ ਵਿੱਚ ਹੰਢਾਇਆ ਏ, ਤਿੰਨ ਵਾਰ ਵਿਧਾਇਕ ਵੀ ਰਹਿ ਚੁੱਕੇ ਜੋ, ਕਿ ਜਿਸ ਤਰ੍ਹਾਂ ਪਿਛਲੇ ਦਿਨਾਂ ਦੇ ਵਿੱਚ ਲਾਲਜੀਤ ਭੁੱਲਰ ਨੇ ਸਟੇਜ ਤੋਂ ਇੱਕ ਭੱਦੀ ਸ਼ਬਦਾਵਲੀ ਬੋਲੀ ਹੈ, ਜਾਤੀ ਸੂਚਕ ਸ਼ਬਦ ਬੋਲੇ ਨੇ, ਪਰਿਵਾਰ ਤੇ ਅਟੈਕ ਕੀਤਾ ਹੈ, ਕਿੱਦਾਂ ਦੇਖਦੇ ਜੋ?
ਮੈਂ ਤਾਂ ਉਹਨਾਂ ਸ਼ਬਦਾਂ ਦੀ ਕਰੜੇ ਰੂਪ ਦੇ ਵਿੱਚ ਨਿੰਦਾ ਕਰਦਾ, ਕਿਉਂਕਿ ਅਸੀਂ ਸਾਰੇ ਇੱਕ ਸਮਾਜ ਦੇ ਵਿੱਚ ਰਹਿਣ ਵਾਲੇ ਲੋਕ, ਸਾਰੇ ਭਾਈਚਾਰਿਆਂ ਦਾ ਸਾਨੂੰ ਸਤਿਕਾਰ ਕਰਨਾ ਚਾਹੀਦਾ। ਸੋ ਉਹਨਾਂ ਨੇ ਜੋ ਉੱਥੇ ਇਹੋ ਜਿਹੀ ਭੱਦੀ ਸ਼ਬਦਾਵਲੀ ਵਰਤੀ ਆ, ਮੈਂ ਸਮਝਣਾ ਕਿ ਇੱਕ ਐਡੇ ਵੱਡੇ ਸੰਵਿਧਾਨਕ ਅਹੁਦੇ ਤੇ ਬੈਠਾ ਹੋਇਆ ਵਿਅਕਤੀ ਜੇ ਇਹੋ ਜਿਹੀਆਂ ਗੱਲਾਂ ਕਰੂਗਾ ਤੇ ਅਸੀਂ ਲੋਕਾਂ ਨੂੰ ਕੀ ਸਿੱਖਿਆ ਦੇਵਾਂਗੇ? ਸੋ ਮੈਂ ਤਾਂ ਇਹ ਗੱਲ ਨੂੰ ਦਿਲੋਂ ਜਿਹੜਾ ਵਾ ਉਹ ਮੇਰੇ ਮਨ ਨੂੰ ਦੁੱਖ ਹੋਇਆ ਕਿ ਇਹੋ ਜਿਹੀਆਂ ਗੱਲਾਂ ਜਿਹੜੀਆਂ ਇਹ ਲੋਕ ਐਡੀ ਵੱਡੀ ਕੁਰਸੀ ਤੇ ਬਹਿ ਕੇ ਕਰਦੇ, ਇਹਨਾਂ ਨੂੰ ਸ਼ੋਭਦੀਆਂ ਨਹੀਂ ਆ। ਇਹ ਬੜੀ ਮਾੜੀ ਤੇ ਘਿਨਾਉਣੀ ਹਰਕਤ ਉਹਨਾਂ ਨੇ ਕੀਤੀ।
ਮੰਨਾ ਸਾਹਿਬ, ਆਖਰ ਦੇ ਵਿੱਚ ਲੋਕ ਸਭਾ ਖਡੂਰ ਸਾਹਿਬ ਹਲਕੇ ਦੇ ਵੋਟਰਾਂ ਨੂੰ ਕੀ ਅਪੀਲ ਕਰਨੀ ਚਾਹੋਗੇ?
ਮੈਂ ਤਾਂ ਸਾਰੇ ਖਡੂਰ ਸਾਹਿਬ ਦੇ ਜਿੰਨੇ ਵੀ ਵੋਟਰ ਨੇ, ਸਾਰਿਆਂ ਨੂੰ ਹੱਥ ਜੋੜ ਕੇ ਇਹੀ ਬੇਨਤੀ ਕਰੂੰਗਾ ਕਿ ਜੇ ਅਸੀਂ ਪੰਜਾਬ ਨੂੰ ਪਿਆਰ ਕਰਦੇ ਹਾਂ, ਬਾਰਡਰ ਬੈਲਟ ਦਾ ਕੋਈ ਭਲਾ ਚਾਹੁੰਦੇ ਹਾਂ, ਇੱਥੇ ਕੋਈ ਡਿਵੈਲਪਮੈਂਟ ਚਾਹੁੰਦੇ ਹਾਂ, ਤੇ ਤਕੜੇ ਹੋ ਕੇ ਡਟ ਕੇ ਭਾਰਤੀ ਜਨਤਾ ਪਾਰਟੀ ਦਾ ਸਾਥ ਦਈਏ, ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰਾਂ ਨੂੰ ਜਿਤਾ ਕੇ ਆਪਾਂ ਪਾਰਲੀਮੈਂਟ ਦੇ ਵਿੱਚ ਭੇਜੀਏ ਤਾਂ ਕਿ ਸਾਡੇ ਪੰਜਾਬ ਵਾਸਤੇ ਉਹ ਵੱਧ ਤੋਂ ਵੱਧ ਇੱਥੇ ਜਿਹੜੇ ਆ ਪੈਕੇਜ ਲੈ ਕੇ ਆਉਣ।
ਧੰਨਵਾਦ ਜੀ ਸਾਡੇ ਨਾਲ ਗੱਲਬਾਤ ਕਰਨ ਵਾਸਤੇ।
Thank you, ਬਹੁਤ ਬਹੁਤ ਮਿਹਰਬਾਨੀ ਜੀ ਆਇਆਂ।
ਇਹ ਸਨ ਮਨਜੀਤ ਸਿੰਘ ਮੰਨਾ ਜੀ ਮੀਆਂਵਿੰਡ ਜੀ, ਜਿਨ੍ਹਾਂ ਨੇ ਆਖਰ ਦੇ ਵਿੱਚ ਕਿਹਾ ਹੈ ਕਿ ਤੀਜੀ ਵਾਰ ਸੈਂਟਰ ਦੇ ਵਿੱਚ ਮੋਦੀ ਦੀ ਸਰਕਾਰ ਬਣਨ ਜਾ ਰਹੀ ਆ। ਤਾਂ ਤੁਸੀਂ ਵੀ ਲੋਕ ਸਭਾ ਹਲਕਾ ਦੇ ਵੋਟਰਾਂ ਨੂੰ ਕਿਹਾ, ਤੁਸੀਂ ਵੀ ਤਹੱਈਆ ਕਰ ਲਓ ਕਿ ਵੱਧ ਚੜ੍ਹ ਕੇ ਵੋਟਾਂ ਪਾਓ ਤਾਂ ਕਿ ਮੈਂ ਪਾਰਲੀਮੈਂਟ ਦੇ ਵਿੱਚ ਜਾ ਕੇ ਤੁਹਾਡੀਆਂ ਮੰਗਾਂ ਉਠਾ ਸਕਾਂ। ਇਹੋ ਜਿਹੀਆਂ ਖਬਰਾਂ ਦੇਖਣ ਵਾਸਤੇ ਬਣੇ ਰਹੋ GDS news channel ਦੇ ਨਾਲ। ਮੈਂ ਤੁਹਾਡਾ ਆਪਣਾ ਗੁਰਦਿਆਲ ਸਿੰਘ, ਤਰਨਤਾਰਨ।